ਉਹ ਆ ਦਫਤਰ ਨੇ ਕਦੋਂ ਖੋਲਿਆ ਅਨੀਡੇ ਨੇ ਕਦੋਂ ਖੋਲਿਆ ਨੀਡੇ ਨੇ ਇਹਨੇ ਮ ਖੋਲਿਆ ਦਫਤਰ ਦਫਤਰ じゃ ਹੈ ਕੋਈ ਨਹੀਂ ਗਿਆ ਕੋਈ ਜੀ ਹੈ ਨਹੀਂ ਗਿਆ ਹਾਂਜੀ ਉਹ ਤੁਹਾਡਾ ਹੀ ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ ਦੋਨੋਂ ਤਖਤਾਂ ਦਾ ਜਥੇਦਾਰ ਰਿਹਾ ਹੋਵੇ ਆਪਣੇ ਆਪ ਨੂੰ ਇੰਡਾ ਵੱਡਾ ਲੀਡਰ ਆਖੇ ਕੰਮਾਂ ਇਹਦਾ ਚੇਂਜ ਕਰਕੇ ਰੱਖ ਦੂੰ ਪੈਰਾ ਛੁੱਟ ਕੇ ਰੱਖ ਦੂੰ ਹਾਂਜੀ ਸਿਰ ਤੇ ਬਹਿ ਜੂਗਾ ਇੱਥੇ ਤੇ ਬੈਠੇ ਕੋਈ ਨਹੀਂ ਕੋ ਕੋਈ ਤਾਂ ਕੋਈ ਕਿ ਬਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਾਲੇ ਹਾਂਜੀ ਤੇ ਬੰਦਾ ਕੋਈ ਦੇਖ ਦੇਣਗੇ ਤਾਂ 100 ਰੁਪਏ ਵਾਲਾ ਖੋਲ ਕੇ ਬੀਠੇ ਏ ਗੁਰੂ ਹਰਗੋਬਿੰਦ ਸੱਚੇ ਪਾਸ਼ਾ ਤੇਰਾ ਸ਼ੁਕਰ ਹੈ ਸ਼ੁਕਰ ਹੈ ਸ਼ੁਕਰ ਹੈ ਆ ਅਰਪਿਤ ਨੀ ਟੇਬਲ ਕੇ ਜਿਹੜੇ ਤੂੰ ਰੋਲ ਤੇ ਹੈ ਨਾ ਹਾਂਜੀ ਇਹ ਮੇਰੇ ਇੱਕ ਤੇ ਸਿੱਖ ਦੀਆਂ ਜਿਹੜੀਆਂ ਵੱਧਵਾਵਾਂ ਨੇ ਹਾਂਜੀ ਜਿਹੜੀਆਂ ਅੰਬੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ ਹਾਂਜੀ ਤੂੰ ਪੂਰੀਆਂ ਕਰਤੀ ਨੇ ਸਤਿਗੁਰੂ ਪਰ ਤਰਸ ਵੀ ਹੁੰਦਾ ਤਰਸ ਵੀ ਹੁੰਦਾ ਉਹ ਜਹੇਦਾਰ ਜੀ ਦੇ ਗੋਡੀਆਂ ਹੱਥ ਲਾਉਂਦੇ ਰਹੇ ਤੇ ਅੱਜ ਅੱਜ ਦਾ ਜੋ ਹਾਲਿਆ ਕਮਾਲ ਰੱਬ ਦੇ ਰੰਗ ਆ ਅਰਪਰੀਜ਼ਾ ਜੇ ਤੂੰ ਪਛਤਾਏਂਗਾ ਅਜੇ ਤੇ ਕੰਧਾ ਜੁ ਵਜੇਗਾ ਤੂੰ ਕੰਧਾ ਚ ਇਹਨੂੰ ਸੰਭਨ ਵਾਲਾ ਨਹੀਂ ਕੋਈ ਲੱਭਣਾ